ਖਾਸ ਪੇਸ਼ਕਸ਼ ਅਸੀਂ ਚੌਪਾਲ ਲੈ ਕੇ ਹਾਜ਼ਰ ਹਾਂ। ਪਿੰਡ ਦੇ ਸਾਰੇ ਵਾਸੀ ਮੌਜੂਦ ਨੇ। ਆਪਾਂ ਲੋਕ ਸਭਾ ਦੀਆਂ ਇਲੈਕਸ਼ਨਸ ਨੂੰ ਲੈ ਕੇ ਗੱਲ ਕਰਾਂਗੇ ਜੀ। India News Punjab ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, IndiaNews Punjab ਦੀ ਖਾਸ ਪੇਸ਼ਕਸ਼ ਅਸੀਂ ਚੌਪਾਲ ਲੈ ਕੇ ਹਾਜ਼ਰ ਹਾਂ। ਜਿਸ ਤਰੀਕੇ ਨਾਲ ਅਸੀਂ ਹਲਕਾ ਅਜਨਾਲਾ ਦੇ ਸਰਹੱਦੀ ਪਿੰਡ ਇਸ ਵੇਲੇ ਕਮੀਰਪੁਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਗੱਲ ਕਰੀਏ ਸਾਡੇ ਨਾਲ ਲੋਕ ਮੌਜੂਦ ਨੇ, ਪਿੰਡ ਦੇ ਸਾਰੇ ਵਾਸੀ ਮੌਜੂਦ ਨੇ, ਜਿਸ ਨਾਲ ਆਪਾਂ ਲੋਕ ਸਭਾ ਦੀਆਂ ਇਲੈਕਸ਼ਨਸ ਨੂੰ ਲੈ ਕੇ ਗੱਲ ਕਰਾਂਗੇ ਜੀ। ਆਪਾਂ ਹਲਕਾ ਲੋਕ ਸਭਾ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਕੈਂਡੀਡੇਟ ਜਿਹੜੇ ਨੇ ਸਾਹਮਣੇ ਨਿੱਤਰ ਚੁੱਕੇ ਨੇ ਤੇ ਕਿਤੇ ਨਾ ਕਿਤੇ ਪ੍ਰਚਾਰ ਜਿਹੜਾ ਪਿੰਡਾਂ 'ਚ ਹੋਣਾ ਸ਼ੁਰੂ ਹੋ ਗਿਆ। ਜੇ ਇਸ ਵੇਲੇ ਦੀ ਗੱਲ ਕਰੀਏ ਤੇ ਜਿਹੜੇ ਵੀਰ ਸਾਰੇ ਇੱਥੇ ਲੋਕ ਨੇ ਖੜੇ ਨੇ, ਸਿਆਣੇ ਬਜ਼ੁਰਗ ਖੜੇ ਨੇ, ਇੱਥੇ ਨੌਜਵਾਨ ਖੜੇ ਨੇ, ਇੱਥੇ ਜਿਹੜੇ ਵੀਰ ਨੇ ਸਾਰੇ ਇੱਕ ਬੈਠ ਕੇ ਕਿਤੇ ਨਾ ਕਿਤੇ ਸਲਾਹਾਂ ਹੁੰਦੀਆਂ ਨੇ ਇਲੈਕਸ਼ਨਸ ਨੂੰ ਲੈ ਕੇ। ਆਪਾਂ ਉਹਨਾਂ ਨਾਲ ਸਾਰੀ ਪਹਿਲਾਂ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਵੇਖਦੇ ਨੇ ਲੋਕ ਸਭਾ ਦੀ ਇਲੈਕਸ਼ਨਸ ਨੂੰ ਲੈ ਕੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਲੋਕ ਸਭਾ ਦੀ ਇਲੈਕਸ਼ਨਸ ਦਾ ਬਿਗਲ ਵੱਜ ਚੁੱਕਾ ਤੇ ਪ੍ਰਚਾਰ ਵੀ ਜਿਹੜਾ ਹੋਣਾ ਸ਼ੁਰੂ ਹੋ ਗਿਆ, ਠੀਕ ਹੈ, ਇਸ ਵਾਰ ਕਿਹੜੀ ਪਾਰਟੀ ਦਾ ਪਲੜਾ ਭਾਰਾ ਲੱਗ ਰਿਹਾ ਤੁਹਾਨੂੰ?
ਇਹ ਜਿਹੜਾ ਆਪਣਾ ਹੁਣ ਐਮਪੀ ਦੀਆਂ ਵੋਟਾਂ ਹੋ ਰਹੀਆਂ ਨੇ ਤੇ ਹੁਣ ਜਿਹੜੇ ਅਸਲ ਮੁੱਦੇ ਆ ਉਹਨਾਂ ਤੋਂ ਭਟਕਾਇਆ ਜਾ ਰਿਹਾ ਵਾ, ਉਹ ਛੱਡ ਕੇ ਤੇ ਅਸੀਂ ਹੁਣ ਹਿੰਦੂ ਮੁਸਲਮਾਨ, ਹਿੰਦੂ ਜਾਂ ਦੂਜੇ ਧਰਮਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਰ ਜਿਹੜੇ ਅਸਲ ਮੁੱਦੇ ਆ ਸਾਡੇ, ਜਿਵੇਂ ਹੈਗਾ ਨੌਕਰੀ ਦਾ ਵਾ, ਚੰਗੀ ਐਜੂਕੇਸ਼ਨ ਦਾ ਵਾ, ਸਾਡੇ ਹਸਪੀਟਲਾਂ ਦਾ ਵਾ, ਸਿਹਤ ਦਾ ਵਾ, ਇਹ ਚੀਜ਼ਾਂ ਨੂੰ ਦੂਰ ਕੀਤਾ ਜਾ ਰਿਹਾ ਵਾ। ਤੇ ਹੁਣ ਸਾਡੇ ਕਿਸਾਨ ਵੀਰ ਜਿਹੜੇ ਬੈਠੇ ਆ, ਉਹ ਕਿਸਾਨੀ ਵਾਸਤੇ ਬੈਠੇ, ਜ਼ਮੀਨ ਨੂੰ ਬਚਾਉਣ ਵਾਸਤੇ। ਪਹਿਲਾਂ ਵੀ ਸਾਲ ਦਿੱਲੀ ਉੱਥੇ ਰਹਿ ਕੇ ਆਏ ਆ ਤੇ ਉਦੋਂ ਸਾਡੇ ਨਾਲ ਵਾਅਦੇ ਕਰਤੇ ਆ ਤੇ ਸਾਨੂੰ ਉੱਥੋਂ ਮੰਨ ਕੇ ਤੇ ਠਾਤਾ ਵਾ। ਹੁਣ ਕੀ ਉਹ ਵਾਅਦੇ ਭੁੱਲ ਚੁੱਕੇ ਨੇ। ਹੁਣ ਭੁੱਲਣ ਕਰਕੇ ਸਾਨੂੰ ਫੇਰ ਵਾਅਦੇ ਯਾਦ ਕਰਾਉਣ ਵਾਸਤੇ ਫੇਰ ਸਾਨੂੰ ਦਿੱਲੀ ਦੇ ਬੂਹੇ ਜਾ ਕੇ ਮੰਨਣੇ ਪੈ ਰਹੇ ਨੇ। ਹੁਣ ਕੇਂਦਰ ਸਰਕਾਰ ਸਾਡੇ ਨਾਲ ਵਿਦਰੋਹ ਕਰ ਰਹੀ ਹੈ, ਮਤਲਬ ਧਰੋਹ ਕਰ ਰਹੀ ਹੈ ਇੱਕ, ਜਿਵੇਂ ਮਾਂ ਦੇ ਮਤਰਈ ਮਾਂ ਵਾਲਾ ਇਖਤਿਆਰ ਕੀਤੇ ਜਾ ਰਿਹਾ ਵਾ। ਹੁਣ ਜਿਹੜੇ ਰੋਡ ਆ ਕੀਤੇ ਤੇ ਸਰਕਾਰ ਨੇ ਬੰਦ ਆ, ਸੈਂਟਰ ਨੇ, ਤੇ ਨਾਂ ਬਦਨਾਮ ਕਿਸਾਨਾਂ ਦਾ ਕੀਤਾ ਜਾ ਰਿਹਾ ਵਾ। ਹੁਣ ਕਿਸਾਨ 700 ਤੋਂ ਕਿੰਨੇ ਵੱਧ ਮਤਲਬ ਕਿ ਸ਼ਹੀਦ ਹੋ ਚੁੱਕੇ ਨੇ ਤੇ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਮਤਲਬ ਕਿਸੇ ਖਾਤੇ 'ਚ ਨਹੀਂ ਪਾਇਆ ਜਾ ਰਿਹਾ ਉਹਨਾਂ ਨੂੰ।
ਪਰ ਹੁਣ ਇਲੈਕਸ਼ਨ ਦੇ ਵਿੱਚ ਤੁਹਾਨੂੰ ਮੁੱਦੇ ਮਿਲ ਜਾਣੇ, ਕਿਉਂਕਿ ਤੁਸੀਂ ਮੁੱਦੇ ਤੁਹਾਡੇ ਕੋਲ ਨੇ। ਇਸ ਵਾਰੀ ਫਿਰ ਤੁਸੀਂ ਕਿਹੜੇ ਇਹਨਾਂ ਮੁੱਦਿਆਂ ਨੂੰ ਸਾਹਮਣੇ ਰੱਖ ਕੇ ਵੋਟ ਪਾਓਗੇ? ਕਿਉਂਕਿ ਵੋਟ ਤਾਂ ਤੁਸੀਂ ਹਰ ਵਾਰੀ ਪਾਉਂਦੇ ਹੋ, ਸਰਕਾਰਾਂ ਤੁਸੀਂ ਬਣਾਉਂਦੇ ਹੋ, ਫਿਰ ਇਹਨਾਂ ਮੁੱਦਿਆਂ ਨੂੰ ਸਾਹਮਣੇ ਰੱਖਿਆ ਜਾਊਗਾ?
ਹਾਂਜੀ, ਜ਼ਰੂਰ ਮੁੱਦਿਆਂ ਨੂੰ ਪਹਿਲ ਦੇ ਕੇ ਹੀ ਐਰਕੀ ਸਰਕਾਰ ਬਣਾਈ ਜਾਏਗੀ। ਜਿਹੜੇ ਸਾਡੇ ਮੁੱਦਿਆਂ ਨੂੰ ਹੱਲ ਕਰੇਗੀ ਉਹਨਾਂ ਨੂੰ ਅਸੀਂ ਚੁਣਾਂਗੇ ਗਾਂਹ, ਜਿਵੇਂ ਸਾਡਾ ਸਿਹਤ ਦਾ ਹੋਇਆ, ਪੜ੍ਹਾਈ ਦਾ ਹੋਇਆ, ਸਾਡੇ ਕਿਸਾਨੀ ਦਾ ਹੋਇਆ, ਫਿਰ ਜਿਹੜੇ ਸਾਨੂੰ ਚੰਗੀ ਬਿਜਲੀ ਦਾ ਹੋਇਆ, ਹੋਰ ਰੋਡਾਂ ਦਾ ਹੋਇਆ, ਨੌਕਰੀਆਂ ਦਾ ਹੋਇਆ।
ਪਰ ਕੈਂਡੀਡੇਟ ਤਾਂ ਸਾਹਮਣੇ ਆ ਚੁੱਕੇ ਆ ਤੁਹਾਡੇ, ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਨੇ ਵੀ ਕੈਂਡੀਡੇਟ ਅਨਾਉਂਸ ਕਰ ਦਿੱਤਾ, ਅਕਾਲੀ ਦਲ ਨੇ ਵੀ ਕਰ ਦਿੱਤਾ ਵਾ, ਭਾਜਪਾ ਨੇ ਵੀ ਕਰ ਦਿੱਤਾ ਤੇ ਆਮ ਆਦਮੀ ਪਾਰਟੀ ਨੇ ਵੀ ਕੈਂਡੀਡੇਟ ਅਨਾਉਂਸ ਕਰ ਦਿੱਤਾ। ਫਿਰ ਕਿਹੜੇ ਕੈਂਡੀਡੇਟ ਨੂੰ ਚੁਣਨ ਜਾ ਰਹੇ ਹੋ?
ਹੁਣ ਜਿਹਨੇ ਪਹਿਲਾਂ ਅਕਾਲੀ ਵੀ ਰਹੇ ਆ 10 ਸਾਲ, ਫਿਰ ਕਾਂਗਰਸ ਵੀ 10 ਸਾਲ ਰਹੀ ਆ, ਪਰ ਸਾਡੇ ਪੰਜਾਬ ਤੇ ਜਿਹੜਾ ਪਹਿਲਾਂ ਕਰਜ਼ਾ ਸੀ ਉਹ ਤੋਂ ਕਈ ਗੁਣਾ ਜ਼ਿਆਦਾ ਇਹਨਾਂ ਕਰਜ਼ਾ ਵਧਾਤਾ ਤੇ ਸਾਨੂੰ ਫ੍ਰੀ ਦੇ ਲੋਲੀਪੋਪ ਦੇ ਦਿੱਤੇ ਇਹਨਾਂ ਕਿ ਤੁਸੀਂ ਫ੍ਰੀ ਬਿਜਲੀ ਬਾਲ ਲਓ, ਮੋਟਰਾਂ ਦੀ ਬਿਜਲੀ ਤੁਹਾਡੀ ਫ੍ਰੀ ਕਰ ਦਿੱਤੀ ਗਈ ਆ। ਉਹ ਫ੍ਰੀ ਕਰ ਤੇ ਬਿਜਲੀ ਦਿੱਤੀ ਸਾਨੂੰ, ਸਾਨੂੰ ਵਿਖਾਵਾ ਦਿੱਤਾ ਕਿ ਮੋਟਰਾਂ ਦੀ ਬਿਜਲੀ ਫ੍ਰੀ ਕੀਤੀ ਆ, ਪਰ ਇਹਦੇ ਪਿੱਛੇ ਉਹਨਾਂ ਕੀ ਕੀਤਾ? ਇਹਦੇ ਪਿੱਛੇ ਉਹਨਾਂ ਕੀਤਾ ਕਿ ਨਹਿਰੀ ਪਾਣੀ ਸਾਡਾ ਸਾਰਾ ਖਤਮ ਕਰਤਾ, ਸਾਡਾ ਪਾਣੀ ਜਿਹੜਾ ਗਾਂਹ ਵੇਚਤਾ ਉਹਨਾਂ ਨੇ ਤੇ ਸਾਨੂੰ ਇੱਕ ਲਾਲਚ ਦੇ ਦਿੱਤਾ। ਅਸੀਂ ਇਸ ਚੀਜ਼ ਦੇ ਪਿੱਛੇ ਹੋ ਗਏ ਕਿ ਸਾਨੂੰ ਫ੍ਰੀ ਮਿਲਣ ਲੱਗ ਪਈ ਆ ਲਾਈਟ, ਉਹਦੇ ਕਰਕੇ ਸਾਡਾ ਦੂਜਾ ਘਾਣ ਕਰਤਾ। ਫਿਰ ਕਾਂਗਰਸ ਆਈ ਆ, ਕਾਂਗਰਸ ਨੇ ਬੜੇ ਵਾਅਦੇ ਕੀਤੇ ਸਾਡੇ ਨਾਲ, ਇੱਥੋਂ ਤੱਕ ਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਲੈ ਕੇ ਵੀ ਕਸਮਾਂ ਖਾਧੀਆਂ, ਪਰ ਕੀਤਾ ਪੂਰਾ ਕੋਈ ਨਹੀਂ ਆ। ਹੁਣ ਜਦੋਂ ਦੀ ਆਪ ਪਾਰਟੀ ਸਰਕਾਰ ਆਈ ਆ ਸਰਦਾਰ bhagwantmaan ਸਾਹਿਬ ਦੀ, ਇਹਨਾਂ ਦੇ ਜੋ ਬਾਕੀ ਸਰਕਾਰਾਂ ਲਾਸਟ 6 ਮਹੀਨਿਆਂ 'ਚ ਕੰਮ ਕਰਦੀ ਸੀ ਨਾ, ਇਹਨਾਂ ਨੇ ਉਹ ਕੰਮ ਸ਼ੁਰੂ ਤੋਂ ਹੀ ਕਰਨੇ ਸ਼ੁਰੂ ਕਰ ਦਿੱਤੇ। ਹੁਣ ਸਾਨੂੰ ਤੇ ਆਸ ਇਹਨਾਂ ਤੋਂ ਹੈਗੀ ਆ ਕਿ ਹੁਣ ਜਿੰਨੇ ਇਹਨਾਂ ਕੰਮ ਕੀਤੇ ਆ ਤੇ ਸਾਨੂੰ ਇਹ ਆਸ ਹੈ ਕਿ ਗਾਂਹ ਵੀ ਇਹ ਕੰਮ ਕਰਨਗੇ। ਹੁਣ ਆਪਾਂ ਅਜਨਾਲੇ ਹਲਕਾ ਦਾ ਲੈ ਲਈਏ ਤੇ ਰੋਡਾਂ ਦਾ ਬਹੁਤ ਵਧੀਆ ਇਹਨਾਂ ਕੰਮ ਕੀਤਾ ਵਾ। ਫਿਰ ਬਿਜਲੀ ਘਰ ਆ 66 ਕੇਬੀ ਸੀ, ਉਹਨੂੰ 220 ਕੇਬੀ ਕਰਤਾ ਇਹਨਾਂ ਨੇ। ਫਿਰ ਉਹ ਤੋਂ ਬਾਅਦ ਚ ਜਿਹੜਾ ਹੈਗਾ ਸੈਂਟਰ ਦੇ ਵਿੱਚ ਇਹਨਾਂ ਨੇ ਜਦੋਂ ਧਾਰੀਵਾਲ ਸਾਹਿਬ ਕੈਬਨਿਟ ਮੰਤਰੀ ਸੀ, ਇਹਨਾਂ 11,000 ਏਕੜ ਤੋਂ ਵੱਧ ਜ਼ਮੀਨ ਛੁਡਾ ਕੇ ਦਿੱਤੀ ਆ। ਫਿਰ
ਮਤਲਬ ਕਹਿਣ ਦਾ ਮਤਲਬ ਤੁਸੀਂ ਓਪਨਲੀ ਦੱਸੋ ਕਿ ਕਿਹੜੇ ਕੈਂਡੀਡੇਟ ਨੂੰ ਚੁਣਨ ਜਾ ਰਹੇ ਹੋ?
ਓਪਨਲੀ ਤੇ ਹੁਣ ਜਿਨ੍ਹਾਂ ਨੇ ਸਾਡੇ ਕੰਮ ਕੀਤੇ ਜੀ, ਸਾਡੇ ਹੈਲਥ ਦਾ ਦਿੱਤਾ ਵਾ, ਵਧੀਆ ਐਜੂਕੇਸ਼ਨ ਦਿੱਤੀ ਆ, ਨੌਕਰੀਆਂ ਦਿੱਤੀਆਂ ਵਾ, ਤਾਂ ਅਸੀਂ ਉਹਨਾਂ ਨੂੰ ਤੋੜਾਂਗੇ ਜੀ।
ਠੀਕ ਹੈ। ਹਾਂਜੀ ਭਾਜੀ, ਕੀ ਇਸ ਵਾਰੀ ਕਿਹੜੇ ਮੁੱਦੇ ਰੱਖੋਗੇ ਇਲੈਕਸ਼ਨਸ ਵੋਟਾਂ ਪਾਉਣ ਵਾਸਤੇ?
ਇੱਕ ਤੇ ਬੰਦੀ ਸਿੰਘਾਂ ਦਾ ਜੀ, ਬੰਦੀ ਸਿੰਘ ਬਹੁਤ ਚਿਰ ਦੇ ਫਸੇ ਆ, 35 35 40 40 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਸਰਕਾਰ ਨੂੰ। ਫਿਰ ਵਧੀਆ ਐਜੂਕੇਸ਼ਨ ਸਰਕਾਰ ਨੂੰ ਦੇਣੀ ਚਾਹੀਦੀ ਹੈ। ਫਿਰ ਮੁੱਦੇ ਆ ਪਿੰਡਾਂ 'ਚ ਬੇਰੁਜ਼ਗਾਰੀ ਬੜੀ ਆ, ਬੇਰੁਜ਼ਗਾਰੀ ਪੂਰੀ ਕਰਨੀ ਚਾਹੀਦੀ ਹੈ ਲੋਕਾਂ ਦੀ। ਪੜ੍ਹੇ ਲਿਖੇ ਲੋਕ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਫਿਰਦੇ ਆ, ਇੰਨਾ ਨਸ਼ਾ ਵਾ ਪਿੰਡਾਂ 'ਚ, ਕੋਈ ਗੱਲ ਕਰਨ ਵਾਲੀ ਨਹੀਂ ਹੈਗੀ। ਇਹ 10 ਸਾਲ ਦੂਜੀਆਂ ਸਰਕਾਰਾਂ ਨੇ ਕੁਝ ਕੀਤਾ ਨਹੀਂਗਾ ਕੰਮ।
ਠੀਕ ਹੈ।
ਤੇ ਹੁਣ ਜਿਹੜਾ ਕੋਈ ਸਰਕਾਰ ਚੰਗੀ ਹੋਊ, ਜਿਹੜਾ ਕੋਈ ਚੰਗਾ ਕੰਮ ਕਰੂ, ਜਿਹੜਾ ਕਰਨ ਡਿਆ, ਉਹਨੂੰ ਅਸੀਂ ਜ਼ਰੂਰ ਉਹਦੀ ਮਦਦ ਕਰਾਂਗੇ।
ਲਗਾਤਾਰ ਜਿੱਥੇ ਗੱਲ ਹੋਣ ਦੀ ਹੈ ਬੰਦੀ ਸਿੰਘਾਂ ਦੀ ਵੀ ਗੱਲ ਹੋਣ ਦੀ ਹੈ ਕਿ ਬੰਦੀ ਸਿੰਘਾਂ ਦੇ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਕਰੂਗਾ ਉਹਨੂੰ ਵੋਟ ਪਾਈ ਜਾਊਗੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇਸ ਚੌਪਾਲ 'ਚ ਖੜੇ ਹੋ, ਕਿਹੜੇ ਮੁੱਦੇ ਰੱਖੇ ਜਾਣਗੇ ਸਾਹਮਣੇ?
ਮੁੱਦੇ ਇਹੋ ਜਿਹੇ ਜਿਹੜੇ ਆਪਣਾ ਬੰਦੀ ਸਿੰਘਾਂ ਦੇ ਰਿਹਾਈ ਆ ਤੇ ਆਪਣਾ ਜੋ ਵੀ ਕੁਛ ਹੁਣ ਵੇਖੋ ਜੀ, ਉਹ ਕਿਸਾਨ ਬੈਠੇ ਨੇ ਅੱਜ ਬਾਰਡਰਾਂ ਦੇ ਉੱਤੇ, ਫੇਰ ਜਾ ਕੇ ਦੁਬਾਰਾ ਬਹੁਤ ਮੁਸ਼ਕਲ ਆਉਂਦੀ ਆ। ਹੁਣ ਵੇਖੋ ਜੀ, ਹੁਣ ਜਿੰਨੇ ਵੀ ਮੰਨ ਲਓ ਬੀਜੇਪੀ ਦੇ ਕੈਂਡੀਡੇਟ ਆ ਕੇ ਇੱਥੇ ਅੰਮ੍ਰਿਤਸਰ 'ਚ ਖਲੋਤੇ ਆ, ਜਿੰਨੇ ਇਹਨੂੰ ਪਿੱਛੇ ਖਲੋਤੇ ਆ, ਤਿੰਨ ਚਾਰ ਵਾਰੀ ਜੇਤਲੀ ਆਇਆ ਸੀ ਜਾਂ ਦੂਸਰੇ ਆਏ ਸੀ ਪਿਛਲੀ ਵਾਰ ਵੀ, ਜਿੰਨੇ ਵੀ ਕੋਈ ਬਾਅਦ ਚ ਰਹਿੰਦਾ ਤਾਂ ਹੈਗਾ ਨਹੀਂ, ਜਿਹੜਾ ਕੋਈ ਹਟਦਾ ਵਾ ਇੱਥੋਂ ਚਲੇ ਜਾਂਦਾ ਵਾ। ਹਰ ਵਾਰ ਇਹਨਾਂ ਨੂੰ ਨਵਾਂ ਚਿਹਰਾ ਕੋਈ ਲਿਆ ਕੇ ਇੱਥੇ ਖੜਾ ਕਰਨਾ ਪੈਂਦਾ ਵਾ। ਕੋਈ ਮੰਨ ਲਓ ਵੀ ਇਹਨਾਂ ਨੂੰ ਕੋਈ ਕਿਸਾਨਾਂ ਦਾ ਜ਼ਿਆਦਾ ਮੁੱਦਾ ਵਾ, ਉਹਦੇ ਕਰਕੇ ਇਹਨਾਂ ਨੂੰ ਲੋਕੀ ਪਸੰਦ ਨਹੀਂ ਕਰਨਗੇ ਇਸ ਵਾਰ।
ਫਿਰ ਹੁਣ ਕਿਹੜਾ ਕੈਂਡੀਡੇਟ ਚੁਣਨ ਜਾ ਰਹੇ ਹੋ? ਤੁਹਾਡੇ ਕੋਲ ਸਾਹਮਣੇ ਕੈਂਡੀਡੇਟ ਸਾਰੇ ਆ ਗਏ ਆ।
ਸਾਹਮਣੇ ਹੁਣ ਅਸੀਂ ਅੱਗੇ ਦੂਸਰੀਆਂ ਸਰਕਾਰਾਂ ਨੂੰ ਵੀ ਪਾ ਕੇ ਵੇਖ ਲਈ ਆ ਵੋਟਾਂ ਬਹੁਤ ਜ਼ਿਆਦਾ, ਪਰ ਇਸ ਵਾਰ ਤਾਂ ਆਮ ਪਾਰਟੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ।
ਠੀਕ, ਲਗਾਤਾਰ ਜਿੱਥੇ ਗੱਲ ਹੁੰਦੀ ਕਿ ਕਿਤੇ ਨਾ ਕਿਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਨਾਂ ਲਿਆ ਜਾ ਰਿਹਾ।
ਤੇ ਔਰ
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪਿੰਡ 'ਚ ਸੱਥ ਲੱਗੀ ਆ, ਤੁਸੀਂ ਵੀ ਖੜੇ ਹੋ ਇਸ ਵੇਲੇ, ਆਪਾਂ ਸਾਰੀ ਚੌਪਾਲ 'ਚ ਖੜੇ ਆ, ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵੇਲੇ, ਕਿਉਂਕਿ ਵੋਟ ਤਾਂ ਤੁਸੀਂ ਪਹਿਲਾਂ ਵੀ ਪਾਉਂਦੇ ਹੋਣੇ, ਪਰ ਇਸ ਵਾਰ ਕਿਹੜੇ ਮੁੱਦੇ ਰੱਖੇ ਜਾਣਗੇ?
ਸਰ, ਅਸੀਂ ਮੁੱਦੇ ਰੱਖਦੇ ਵੀ ਨਸ਼ਿਆਂ 'ਚ ਬਹੁਤ ਸਾਰੀ ਦੁਨੀਆ ਬਰਬਾਦ ਹੋ ਰਹੀ ਆ। ਅਸੀਂ ਨਸ਼ਿਆਂ ਦੇ ਮੁੱਦੇ ਰੱਖਦੇ ਹਾਂ। ਬਿਕਰਮਜੀਤ ਸਿੰਘ ਮਜੀਠੀਆ ਆਏ ਜਾਂ ਕਈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਹੋਈ ਨਸ਼ਿਆਂ ਦੇ ਤੌਰ ਤੇ। ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਨੇ ਐਤਕੀ ਸਖਤਾਈ ਬਹੁਤ ਕੀਤੀ ਆ ਤੇ ਬਹੁਤ ਹੀ ਕੈਂਡੀਡੇਟ ਸਾਡੇ ਤੇ ਚੱਲ ਰਹੇ ਨੇ।
ਚਲੋ ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ। ਬੇਨਤੀ ਹੈ ਵੀ ਕੁਝ ਕੰਮ ਇਸ ਸਰਕਾਰ ਨੇ ਚੰਗੇ ਕੀਤੇ ਆ ਜੀ, ਜਿਵੇਂ ਨਹਿਰੀ ਪਾਣੀ ਨੂੰ ਲੈ ਕੇ ਵੇਖ ਲਓ, ਜਿਵੇਂ ਕੋਸ਼ਿਸ਼ਾਂ ਇਹਨਾਂ ਕੀਤੀਆਂ ਨੇ ਵੀ ਨਹਿਰੀ ਪਾਣੀ ਦਿੱਤਾ ਜਾਵੇ। ਕੋਈ ਚਲੋ ਐਜੂਕੇਸ਼ਨ ਦਾ ਵੀ ਬਦਲਾਅ ਕੀਤਾ ਥੋੜਾ ਬੜਾ, ਚਲੋ ਅਜੇ ਟਾਈਮ ਵੀ ਇਹਨਾਂ ਕੋਲ ਥੋੜਾ ਆ। ਜਿਹੜੇ ਨਸ਼ੇ ਦੀਆਂ ਗੱਲਾਂ ਨੇ, ਪਹਿਲਾਂ ਸਰਕਾਰਾਂ ਦੇ ਜੋ ਵੀ ਕੰਡੇ ਬੀਜੇ ਆ ਨਾ, ਹੁਣ ਤੇ ਇੰਨੇ ਕੁ ਪ੍ਰਫੁੱਲਤ ਹੋ ਗਿਆ ਵੀ ਤੁਸੀਂ ਦਿਹਾੜੀਦਾਰ ਬੰਦਾ ਲੈਣ ਜਾਣਾ ਨਾ, ਪਹਿਲਾਂ ਉਹਨੂੰ ਟੀਕਾ ਲਵਾਉਣਾ ਪੈਂਦਾ ਜੀ। ਪਹਿਲਾਂ ਉਹਨੂੰ ਰੁਪਈਏ 200 ਦਿਓ ਤੇ ਫਿਰ ਉਹਨਾਂ ਟੀਕਾ ਲਾਉਣਗੇ ਤੇ ਫਿਰ ਤੁਹਾਡੇ ਕੰਮ ਤੇ ਆਉਣਗੇ। ਹੁਣ ਜੇ ਸਿਆਣਾ ਬੰਦਾ ਕਿਸੇ ਦਿਹਾੜੀਦਾਰ ਨੂੰ ਲੈਣ ਜਾਂਦਾ ਤਾਂ ਉਹਦੇ ਆਪਣੀ ਸ਼ਰਮ ਨਾਲ ਮਰਦਾ ਜੀ, ਇੰਨਾ ਮਾੜਾ ਹਾਲ ਹੋ ਗਿਆ। ਚਲੋ ਕਈ ਹੁਣ ਜਿਹੜੀਆਂ ਪਹਿਲਾਂ ਸਰਕਾਰ,
ਫਿਰ ਹੁਣ ਤੁਹਾਡੇ ਕੋਲ ਟਾਈਮ ਮਿਲਣਾ ਤੁਹਾਨੂੰ, ਕਿਉਂਕਿ ਤੁਸੀਂ ਵੋਟ ਪਾਉਣੀ ਆ, ਵੋਟ ਤਾਂ ਪਹਿਲਾਂ ਵੀ ਪਾਉਂਦੇ ਹੋਣੇ, ਪਰ ਹੁਣ ਇਸ ਵਾਰ ਤੁਹਾਡੇ ਕੋਲ ਮੁੱਦੇ ਹੋਣੇ ਆ, ਤੁਸੀਂ ਫਿਰ ਜਦੋਂ ਕੈਂਡੀਡੇਟ ਵੋਟਾਂ ਮੰਗਣ ਆਉਣਗੇ ਕੋਈ ਡਿਮਾਂਡਾਂ ਵੀ ਰੱਖੀਆਂ ਜਾਣੀਆਂ ਨੇ।
ਬਿਲਕੁਲ ਜੀ, ਅਸੀਂ ਡਿਮਾਂਡਾਂ ਰੱਖਦੇ ਵੀ ਹਾਂ, ਪਹਿਲਾਂ ਵੀ ਰੱਖਦੇ ਰਹੇ, ਹੁਣ ਵੀ ਰੱਖਦੇ ਹਾਂ। ਪਹਿਲਾਂ ਕੋਈ ਸਾਡੇ ਇੱਥੇ ਪਿੰਡ ਦੀਆਂ ਵੀ ਪ੍ਰੋਬਲਮਾਂ, ਸਾਡੇ ਲਾਗੇ ਸੱਕੀ ਨਾਲਾ ਜੀ, ਇੱਥੇ ਬਹੁਤ ਮਾੜੇ ਹਾਲਾਤ ਸੀ ਪਹਿਲਾਂ ਸਾਡੇ ਵੀ ਤੇ ਇਲਾਕੇ ਦੇ ਵੀ। ਸਾਡੇ ਇੱਥੇ ਮੁੰਡੇ ਪੁਲ ਵੀ ਹੈ ਨਹੀਂ ਸੀ ਸੱਕੀ ਦੇ। ਹੁਣ ਚਲੋ ਪੁਲ ਵੱਜਣ ਡਿਆ ਵਾ, ਚਲੋ ਕਿਸੇ ਵੀ ਸਰਕਾਰ ਨੇ ਕੀਤਾ, ਬੜਾ ਸੋਹਣਾ ਕੀਤਾ ਵਾ। ਬਾਕੀ ਇਹ ਆ ਵੀ ਇੱਥੇ ਪਹਿਲਾਂ ਸਾਡਾ ਨੁਕਸਾਨ ਵੀ, ਦੋ ਚਾਰ ਮੁੰਡੇ ਵੀ ਡੁੱਬ ਕੇ ਮਰੇ ਆ। ਤੇ ਚਲੋ ਬੇਨਤੀ ਇਹ ਆ ਵੀ ਹੁਣ ਅਸੀਂ ਬਦਲਾਅ ਤੇ ਚਾਹੁੰਦੇ ਹੀ ਆ ਫੇਰ ਵੀ, ਚਲੋ ਜੇ ਅਸੀਂ ਪਹਿਲਾਂ ਜਿਨ੍ਹਾਂ ਨੂੰ ਪਾਉਂਦੇ ਰਹੇ, ਐਤਕਾਂ ਉਹਨਾਂ ਨੂੰ ਛੱਡ ਕੇ ਅਸੀਂ ਦੂਜੇ ਨੂੰ ਐਤਕਾਂ ਧਾਰੀਵਾਲ ਸਾਹਿਬ ਨੂੰ ਵੋਟ ਪਾਵਾਂਗੇ। ਹਾਂ, ਜੇ ਧਾਰੀਵਾਲ ਸਾਹਿਬ ਕੰਮ ਕਰਨਗੇ ਤੇ ਅੱਗੇ ਫਿਰ ਅੱਗੇ ਵਾਰੀ ਫਿਰ ਚੁਣੇ ਜਾਣਗੇ, ਨਹੀਂ ਤੇ ਫਿਰ ਇਹਨਾਂ ਦਾ ਵੀ ਉਹੀ ਅਸਰ ਹੋਊਗਾ ਜੋ ਪਹਿਲਾਂ ਦਾ ਹੋਇਆ ਜੀ।
ਠੀਕ ਹੈ, ਬਿਲਕੁਲ ਜੀ, ਬਹੁਤ ਵਧੀਆ ਗੱਲ ਕੀਤੀ ਹੈ ਕਿ ਵੋਟਾਂ ਪਾਵਾਂਗੇ ਅਸੀਂ ਇਸ ਵਾਰ ਫੇਰ ਵੋਟਾਂ ਪਾਵਾਂਗੇ, ਪਰ ਇਸ ਵਾਰ ਧਾਰੀਵਾਲ ਸਾਹਿਬ ਨੂੰ ਮੌਕਾ ਦੇਵਾਂਗੇ। ਜੇ ਨਹੀਂ ਬਣਦੀ ਗੱਲ ਤਾਂ ਫਿਰ ਅਗਲੀ ਵਾਰ ਨੂੰ ਧਾਰੀਵਾਲ ਸਾਹਿਬ ਨੂੰ ਵੀ ਜਵਾਬ ਦੇਵਾਂਗੇ। ਹਾਂਜੀ ਬਾਊ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਿੰਘ ਸਾਹਿਬ ਹੋ, ਸਿੰਘ ਸਾਹਿਬ ਕੀ ਕੀ ਵੇਖਦੇ ਹੋ, ਲਗਾਤਾਰ ਵੋਟਾਂ ਦਾ ਪ੍ਰਚਾਰ ਹੋ ਰਿਹਾ, ਇਸ ਵਾਰ ਕਿਹਦਾ ਪਲੜਾ ਭਾਰੀ ਦਿਖ ਰਿਹਾ ਤੁਹਾਡੇ ਇਲਾਕੇ 'ਚ?
ਪਲੜਾ ਜੀ ਭਾਰੀ ਜੀ ਆ ਧਾਲੀਵਾਲ ਸਾਹਿਬ ਦਾ ਜੀ। ਤੇ ਧਾਲੀਵਾਲ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਆ ਜੇ ਵੱਧ ਤੋਂ ਵੱਧ ਆਪਣੇ ਕੰਮ ਕਰਨਗੇ, ਬੰਦੀ ਸਿੰਘ ਦੀ ਰਿਹਾਈ ਬਾਰੇ ਗੱਲ ਆ, ਕਿਸਾਨੀ ਬਾਰੇ ਗੱਲ ਆ, ਜਿਹੜੇ ਕੰਮ ਚੰਗੇ ਕਰਨਗੇ ਆਪਣੇ ਵੱਧ ਤੋਂ ਵੱਧ ਆਪਣੇ ਵੋਟਾਂ ਪਾਵਾਂਗੇ, ਉਹਨਾਂ ਨੂੰ ਚੁਣਾਂਗੇ।
ਪਰ ਹੋਰ ਕੀ ਮੁੱਦੇ ਰੱਖੇ ਆ? ਕਿਉਂਕਿ ਤੁਸੀਂ ਦੇਖਦੇ ਹੋ ਕਿ ਨੌਜਵਾਨਾਂ ਦੇ ਜਿਸ ਤਰੀਕੇ ਨਾਲ ਵੀਰ ਜੀ ਨਸ਼ਿਆਂ ਦੀ ਗੱਲ ਕੀਤੀ ਆ, ਉਹ ਜਿੱਦਾਂ ਸੱਕੀ ਨਾਲੇ ਦੇ ਪੁਲ ਦੀ ਗੱਲ ਕੀਤੀ ਆ, ਹੋਰ ਵੀ ਕੋਈ ਮੁੱਦੇ ਰੱਖੇ ਹੋਣੇ ਸਾਹਮਣੇ ਵੀ ਇਹਨਾਂ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ?
ਹਾਂਜੀ, ਜਿਹੜੇ ਨਸ਼ੇ ਆ ਨਾ, ਇਹ ਬਿਲਕੁਲ ਬੰਦ ਕੀਤੇ ਜਾਣ, ਕਿਉਂਕਿ ਇਹਨਾਂ ਬੜੇ ਜ਼ਿਆਦਾ ਤੰਗੀ ਆ, ਮਾਪਿਆਂ ਨੂੰ ਬਹੁਤ ਜ਼ਿਆਦਾ ਆਪਣੀ ਖਿਆਈ ਆ। ਇਸ ਕਰਕੇ ਤੇ ਜਿਹੜੀ ਆਪਣੇ ਪਿੰਡ ਦੇ ਆਪਣੇ ਪੁਲ ਵੱਜਣ ਡਿਆ ਵਾ, ਇਹ ਵੀ ਆਪਣੇ ਜਲਦੀ ਤੋਂ ਜਲਦੀ ਬਣ ਜੇ, ਬਹੁਤ ਹੀ ਸਰਕਾਰ ਨੂੰ ਆਪਣੀ ਬੇਨਤੀ ਹੈ। ਹਾਂਜੀ।
ਠੀਕ ਹੈ। ਹਾਂਜੀ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇਸ ਚੌਪਾਲ 'ਚ ਖੜੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ? ਲਗਾਤਾਰ ਵੋਟਾਂ ਦਾ ਪ੍ਰਚਾਰ ਸ਼ੁਰੂ ਹੋ ਜਾਣਾ ਹੈ, ਲਗਾਤਾਰ ਆ ਵੀ ਰਿਹਾ, ਮੀਟਿੰਗਾਂ ਵੀ ਚੱਲ ਰਹੀਆਂ ਨੇ ਘਰਾਂ ਦੇ ਵਿੱਚ, ਹੁਣ ਕੈਂਡੀਡੇਟ ਜਿਹੜੇ ਵੋਟਾਂ ਮੰਗਣ ਲਈ ਆ ਰਹੇ ਨੇ, ਫਿਰ ਕਿਹੜੇ ਮੁੱਦੇ ਰੱਖੇ ਜਾਣਗੇ ਇਸ ਵਾਰ ਵੋਟ ਪਾਉਣ ਲਈ?
ਸਰ, ਸਾਡੀ ਤੇ ਇਹੀ ਬੇਨਤੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਤੇ ਕਿਸਾਨਾਂ ਨੂੰ ਮੌਜੂਦਾ ਹੱਕ ਮਿਲੇ, ਤੇ ਇਹ ਸਾਡਾ ਸਰਕਾਰ ਜਿਹੜੀ ਕਰੇ ਅੱਜ ਆਊਗੀ, ਉਹ ਹੀ ਸਾਡਾ ਕੰਮ ਕੁਝ ਵਧੀਆ ਕਰੇ। ਅਸੀਂ ਧਾਲੀਵਾਲ ਸਾਹਿਬ ਨੂੰ ਵੀ ਇਹ ਆਵੇ, ਸਰਕਾਰ ਆਵੇ ਤਾਂ ਅੱਗੇ ਵੀ ਜਿਤਾਵਾਂਗੇ ਵੱਡੀ ਲੀਡ ਨਾਲ ਤੇ ਸਾਡਾ ਕੰਮ ਹੋਵੇ।
ਪਰ ਪਿਛਲੇ ਲੰਮਾ ਸਮਾਂ ਤੁਸੀਂ ਵੋਟਾਂ ਪਾਉਂਦੇ ਆ ਰਹੇ ਹੋ। ਜੇ ਗੁਰਜੀਤ ਸਿੰਘ ਔਜਲਾ ਦੀ ਗੱਲ ਕਰੀਏ ਤੇ ਲੰਮਾ ਸਮਾਂ ਤੁਸੀਂ ਉਹਨਾਂ ਨੂੰ ਦੋ ਟਰਮਾਂ 'ਚ ਉਹਨਾਂ ਨੂੰ ਜਿਤਾਇਆ, ਤੀਜੀ ਵਾਰ ਫਿਰ ਟੀਮ ਨੇ ਜਿਹੜਾ ਉਹਨਾਂ ਨੂੰ ਜਿਹੜੀ ਟਿਕਟ ਦੇ ਦਿੱਤੀ ਆ। ਕੀ ਲੱਗਦਾ ਉਹਨਾਂ ਦਾ ਕਾਰਜਕਾਲ ਕਿੱਦਾਂ ਦਾ ਰਿਹਾ? ਉਹਨਾਂ ਨੇ ਵੀ 7 ਸਾਲ ਜਿਹੜਾ ਕੰਮ ਕੀਤਾ।
ਪਹਿਲਾਂ ਵੀ ਚਲੋ ਸਰਕਾਰਾਂ ਸਰ ਆਈਆਂ ਵਾ, ਉਹਨਾਂ ਦੇ ਹੋਈ ਗੱਲ, ਚਲੋ ਕੀਤਾ, ਪਰ ਪਹਿਲਾਂ ਵੀ ਬਹੁਤ ਜ਼ਿਆਦਾ ਨਸ਼ਾ ਹੁਣ ਹੁੰਦਾ ਹੀ ਕੰਡੇ ਹੁਣ ਬੀਜੇ ਗਏ ਪੁਰਾਣੇ ਹੀ, ਤੇ ਬਾਕੀ ਹੁਣ ਸੁਧਾਰ ਹੋਵੇ। ਅਸੀਂ ਧਾਲੀਵਾਲ ਸਾਹਿਬ ਨੂੰ ਇਹ ਕਹਿੰਦੇ ਹਾਂ ਕਿ ਨਸ਼ਾ ਖਤਮ ਕੀਤਾ ਜਾਵੇ ਤੇ ਬਾਕੀ ਬੰਦੀ ਸਿੰਘਾਂ ਦਾ ਜੋ ਤੁਹਾਨੂੰ ਮੈਂ ਮੁੱਦਾ ਦੱਸਿਆ, ਇਹ ਸਾਨੂੰ ਜ਼ਰੂਰੀ ਆ ਤੇ ਕਿਸਾਨਾਂ ਦਾ ਹੱਕ ਚਾਹੀਦਾ।
ਠੀਕ ਹੈ। ਲੋਕ ਸਭਾ ਦੀਆਂ ਚੋਣਾਂ ਦੇ ਲੈ ਕੇ ਲਗਾਤਾਰ ਅਸੀਂ ਜਿਹੜੀ ਚੌਪਾਲ ਲੱਗੀ ਹੋਈ ਹੈ, ਚੌਪਾਲ ਦੇ ਵਿੱਚ ਅਸੀਂ ਪਿੰਡ ਦੇ ਲੋਕਾਂ ਨਾਲ ਗੱਲ ਕਰ ਰਹੇ ਹਾਂ ਕਿ ਹਲਕਾ ਅਜਨਾਲਾ ਦੇ ਲੋਕਾਂ ਨਾਲ ਬਜ਼ੁਰਗ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਬਾਬੂ ਜੀ, ਕੀ ਨਾਂ ਹੈ ਤੁਹਾਡਾ ਜੀ?
ਬਲਬੀਰ ਸਿੰਘ।
ਬਲਬੀਰ ਸਿੰਘ ਜੀ, ਤੁਸੀਂ ਕਾਫੀ ਉਮਰ ਬਜ਼ੁਰਗ ਹੋ ਗਈ ਹੈ ਤੁਹਾਡੀ, ਕਾਫੀ ਵੋਟਾਂ ਹੀ ਪਾਉਂਦੇ ਆ ਰਹੇ ਹੋ, ਕਿਉਂਕਿ ਹਰ 5 ਸਾਲ ਬਾਅਦ 5 ਸਾਲ ਬਾਅਦ ਵੋਟਾਂ ਆਉਂਦੀਆਂ ਨੇ ਪ੍ਰਧਾਨ ਮੰਤਰੀ ਦੀਆਂ, ਤੇ ਤਕਰੀਬਨ ਸਾਲ 'ਚ ਆ ਹੀ ਜਾਂਦੀਆਂ ਨੇ 4-5 ਵਾਰੀ ਵੋਟਾਂ ਤੇ 5 ਸਾਲ 'ਚ ਆ ਹੀ ਜਾਂਦੀਆਂ ਨੇ। ਪਰ ਹੁਣ ਕਿਹੜੇ ਮੁੱਦੇ ਰੱਖੋਗੇ? ਹਰ ਵਾਰੀ ਵੋਟ ਪਾਉਂਦੇ ਆਉਂਦੇ ਹੋ, ਇਸ ਵੇਲੇ ਕਿਹੜੇ ਮੁੱਦੇ ਰੱਖੋਗੇ?
ਬੰਦੇ ਮੁੱਦੇ ਇਹੋ ਹੀ ਆ ਵੀ ਜਿਹੜੇ ਛੱਡੇ ਨਹੀਂ ਡਏ, ਇਹਨਾਂ ਨੂੰ ਰਿਹਾਈ ਕਰਨਾ ਚਾਹੀਦਾ। ਕਿੰਨਾ ਚਿਰ ਹੋ ਗਿਆ ਉਹਨਾਂ ਵਿਚਾਰਿਆਂ ਨੂੰ ਜਿਹੜਾ ਰੋਲ ਡਏ ਤੇ।
ਹੋਰ ਕੀ ਮੁੱਦੇ ਨੇ ਤੁਹਾਡੇ ਹੋਰ ਵੀ? ਕਿਉਂਕਿ ਨੌਜਵਾਨੀ ਤੁਸੀਂ ਜਵਾਨੀ ਹੰਡਾਈ, ਬਜ਼ੁਰਗ ਹੋ ਗਏ, ਹੁਣ ਤੁਸੀਂ ਨਵੇਂ ਜਵਾਨਾਂ ਨੂੰ ਵੀ ਵੇਖਦੇ ਹੋ ਕਿਹੜੇ ਹਾਲਾਤਾਂ 'ਚ ਨੇ, ਹੁਣ ਕੀ ਕਹਿਣਾ ਚਾਹੋਗੇ?
ਇਹ ਹੁਣ ਕਿਸਾਨਾਂ ਦਾ ਵੀ ਆ ਵੀ ਕਿਸਾਨ ਵੀ ਕਦੋਂ ਜਦੋਂ ਬੈਠੇ ਆ ਵਿਚਾਰੇ। ਦਿੱਲੀ ਗਏ ਤੇ ਦਿੱਲੀ ਉਹ ਵੀ ਵੋਟ ਤਾਂ ਵੀ ਹਾਂ ਕੋਈ ਕਰ ਲਾਂਗੇ, ਇੱਥੇ ਕੁਝ ਵੀ ਨਹੀਂ ਫਿਰ।
ਠੀਕ ਹੈ।
ਹਾਂ।
ਹਾਂਜੀ ਬਾਬੂ ਜੀ, ਕੀ ਨਾਂ ਹੈ ਆਪਣਾ ਜੀ? ਨਾਂ ਕੀ ਜੀ ਤੁਹਾਡਾ?
ਹਰਜੀਤ ਸਿੰਘ।
ਹਾਂਜੀ, ਤੁਸੀਂ ਵੀ ਇੱਥੇ ਖਲੋਤੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰੀਕ ਵੋਟ ਪਾਉਂਦੇ ਹੋ ਨਾ ਹਰ ਵਾਰੀ?
ਪਾਉਂਦੇ ਆ ਜੀ।
ਕਿਹਨੂੰ ਵੋਟ ਪਾਉਣ ਜਾ ਰਹੇ ਹੋ ਇਸ ਵਾਰ?
ਇਸ ਵਕਤ ਧਾਰੀਵਾਲ ਸਾਹਿਬ ਨੂੰ ਪਾਵਾਂਗੇ ਜੀ।
ਅਸੀਂ ਕਿਹੜੇ ਕਿਹੜੇ ਕੰਮ ਵੇਖ ਕੇ ਵੋਟ ਪਾਉਣ ਲੱਗੇ ਹੋ? ਕਿਉਂ ਪਾਉਣ ਲੱਗੇ ਧਾਰੀਵਾਲ ਨੂੰ ਵੋਟ?
ਕੰਮ ਵੇਖ ਕੇ ਹੀ ਆ ਕਿ ਉਦਾਂ ਦੇ ਪਹਿਲਾਂ ਕਾਂਗਰਸ ਵੀ ਆਈ ਆ, ਅਕਾਲੀ ਵੀ ਆਏ ਆ, ਕੰਮ ਕੋਈ ਹੋਇਆ ਨਹੀਂਗਾ। ਤੇ ਇਹਨੇ ਚਲੋ ਜੋ ਵੀ ਜਦੋਂ ਦਾ ਆਇਆ ਆ, ਥੋੜਾ ਥੋੜਾ ਕੰਮ ਸ਼ੁਰੂ ਕੀਤਾ ਆ, ਤੇ ਜਿਹੜੇ ਲੋਕ ਪਿੱਛੋਂ ਕਰਦੇ ਇਹਨੇ ਸ਼ੁਰੂ ਤੋਂ ਕੰਮ ਸ਼ੁਰੂ ਕਰਤੇ ਨੇ, ਪਾਉਣੇ ਸ਼ੁਰੂ ਕਰਤੀਆਂ, ਕੰਮ ਕਰਨੇ ਸ਼ੁਰੂ ਕਰਤੇ ਆ, ਤੇ ਇਹ ਕਰਕੇ ਸਾਡੀ ਤੇ ਪਹਿਲ ਆਧਾਰ ਤੇ ਆਪ ਵੀ ਪਾਵਾਂਗੇ ਤੇ ਲੋਕਾਂ ਦੀਆਂ ਪਵਾਵਾਂਗੇ।
ਪਰ ਕਿਹੜੇ ਕਿਹੜੇ ਕੰਮਾਂ ਨੂੰ ਵੇਖ ਕੇ ਪਾਓਗੇ? ਕੰਮ ਤਾਂ ਸਾਰੇ ਵੇਖੋ, ਮੰਤਰੀਆਂ ਦੀ ਡਿਊਟੀ ਹੁੰਦੀ, ਉਹਨਾਂ ਪੈਸੇ ਆਉਂਦੇ ਸਰਕਾਰਾਂ ਵੱਲੋਂ, ਸੈਂਟਰ ਵੱਲੋਂ ਆਉਣੇ ਆ, ਚਾਹੇ ਪੰਜਾਬ ਬਜਟ ਹੁੰਦਾ ਸੀ ਟੈਕਸ ਪੇ ਕਰਦੇ ਆ, ਸਰਕਾਰਾਂ ਨੇ ਕੰਮ ਹੀ ਕਰਨੇ ਹੁੰਦੇ, ਕੰਮ ਕਰਨ ਲਈ ਸਰਕਾਰਾਂ ਬਣਦੀਆਂ। ਕਿਹੜੇ ਕੰਮਾਂ ਲਈ ਵੇਖ ਕੇ ਸਰਕਾਰ ਵੋਟ ਪਾਉਣੀ ਹੈ ਤੁਸੀਂ?
ਕੰਮ ਬਹੁਤ ਕਰਨ ਡਏ ਜੀ, ਟੂਲ ਪਲਾਜ਼ੇ ਫ੍ਰੀ ਕਰਨ ਡਏ ਆ। ਜਿਹੜੇ ਜਿਹੜੇ ਪੁਰਾਣੇ ਟੂਲ ਪਲਾਜ਼ੇ ਵਿੱਚ ਲੱਗੇ ਆਉਣ ਡਏ ਨੇ, ਉਹ ਪੈਸੇ ਦੇ ਕੇ ਹਾਲੀ ਵੀ ਚਲਾਈ ਆਉਣ ਡਏ ਸੀ। ਇਹਨਾਂ ਆਉਂਦੇ ਸਰਕਾਰ ਨੇ ਇਹਨਾਂ ਤੋੜ ਤੇ ਟੂਲ ਪਲਾਜ਼ੇ ਕਰਤੇ, ਫ੍ਰੀ ਕਰਤੇ ਨੇ। ਹੋਰ ਵੀ ਜਿਹੜੇ ਕੰਮ ਕਰੀ ਤੁਰੇ ਆਉਣ ਡਏ ਨੇ, ਹਾਂਜੀ।
ਠੀਕ ਹੈ। ਹਾਂਜੀ ਬਜ਼ੁਰਗੋ, ਤੁਸੀਂ ਬੜੀ ਕਾਫੀ ਦੇਰ ਤੋਂ, ਲੰਮੇ ਸਮੇਂ ਤੋਂ ਵੋਟਾਂ ਹੀ ਪਾਉਂਦੇ ਆ ਰਹੇ ਹੋ। ਕੀ ਨਾਂ ਹੈ ਤੁਹਾਡਾ, ਨਾਂ ਕੀ ਹੈ ਤੁਹਾਡਾ?
ਨਾਂ ਤੇ ਮੇਜਰ ਸਿੰਘ।
ਹਾਂਜੀ, ਫਿਰ ਵੋਟ ਪਾਉਣੀ ਇਸ ਵਾਰ?
ਤੇ ਵੋਟਾਂ ਤੇ ਪਾਈ ਦੀਆਂ ਹੀ ਆ।
ਪਰ ਕਿਹੜੇ ਕੰਮ ਵੇਖ ਕੇ ਵੋਟ ਪਾਉਣੀ? ਜੇ ਵੋਟ ਤਾਂ ਪਾ ਦਿੰਦੇ ਹੋ ਕਿ ਪਾਰਟੀ ਨੂੰ ਵੇਖ ਕੇ ਪਾਉਣੀ ਕਿ ਚਿਹਰੇ ਨੂੰ ਵੇਖ ਕੇ?
ਨਹੀਂ ਨਹੀਂ, ਪਾਰਟੀ ਨੂੰ ਵੇਖ ਕੇ ਪਾਉਣੀ, ਅਸੀਂ ਪਾਰਟੀ ਨੇ ਰਹਿਣਾ।
ਅੱਛਾ ਜੀ।
ਅਸੀਂ ਦੂਜੇ ਥਾਂ ਤੇ ਇਕੱਲੇ ਕੀ ਕਰ ਲਾਂਗੇ?
ਨਹੀਂ ਨਹੀਂ, ਪਰ ਵਿਕਾਸ ਨੂੰ ਵੇਖਿਆ ਜਾਊਗਾ, ਕੰਮਾਂ ਨੂੰ ਵੇਖਿਆ ਜਾਊਗਾ ਕਿ ਬਸ ਪਾਰਟੀ ਵੇਖੀ ਜਾਊਗੀ?
ਨਹੀਂ, ਕੰਮਾਂ ਨੂੰ ਵੇਖਿਆ ਜਾਣਾ, ਪਾਰਟੀ ਵੀ ਵੇਖੀ ਜਾਊ, ਸਾਰਾ ਕੁਛ ਹੀ। ਮਤਲਬ ਸਾਨੂੰ ਤੇ ਇੰਨਾ ਬੜਾ ਪੁਲ ਬਣ ਚੱਲਿਆ ਹੈ।
ਅੱਛਾ ਜੀ, ਫਿਰ ਕਿਹਨੂੰ ਵੋਟ ਪਾਉਣ ਜਾ ਰਹੇ ਹੋ ਇਸ ਵਾਰ?
ਆਹ ਅਸੀਂ ਵੋਟ ਪਾਉਣ ਜਾ ਰਹੇ ਹਾਂ ਜੀ ਧਾਲੀਵਾਲ ਸਾਹਿਬ ਨੂੰ।
ਅੱਛਾ ਜੀ, ਕਿਹੜੇ?
ਹਾਂ, ਐਤਕੀ ਤੇ ਇਸੇ ਕਰਕੇ ਐਤਕੀ ਵੋਟ ਪਾਉਣ ਲੱਗੇ ਵੀ ਚਲੋ ਸਾਡਾ ਕੋਈ ਖਾਸ ਸੌਰ ਜਾਵੇ ਕੁਛ ਨਾ ਕੁਛ ਸਾਡੇ ਪਿੰਡਾਂ ਦਾ।
ਹਾਂਜੀ, ਠੀਕ ਹੈ,
ਤੇ ਇੱਕ ਜਿਹੜੇ ਸਾਡੇ ਕਿਸਾਨ ਵੀਰ ਭਰਾ ਬੈਠੇ ਨੇ, ਉਹਨਾਂ ਬਦਲੇ ਮਤਲਬ ਸੋਚਿਆ ਜਾਣਾ ਚਾਹੀਦਾ ਕੁਛ ਪਾਰਟੀਆਂ ਨੂੰ।
ਠੀਕ ਹੈ।
ਤੇ ਹਾਂਜੀ,
ਪਰ ਪਹਿਲਾਂ ਵੀ ਸਰਕਾਰਾਂ ਤਾਂ ਬਣਦੀਆਂ ਰਹੀਆਂ ਨੇ, ਮੰਗ ਤਾਂ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਸਾਰੇ ਸੱਦ ਦੇ ਵਿੱਚ, ਕਾਫੀ ਦੇਰ ਤੋਂ ਮੰਗ ਚੱਲਦੀ ਆ ਰਹੀ, ਪਰ ਅੱਜ ਤੱਕ ਜਿਹੜੇ ਸਿੰਘ ਸ਼ਹੀਦ ਜਿਹੜੇ ਆ ਰਿਹਾ ਨਹੀਂ ਹੋਏ। ਹਾਂਜੀ,
ਇਹ ਰਿਹਾ ਹੋਣੇ ਚਾਹੀਦੇ ਆ। ਇਹ ਤਾਂ ਅਸੀਂ ਜਦੋਂ ਕਿਤੇ ਆਉਂਦਾ ਕੰਮ ਇਹੋ ਜਿਹਾ ਵੀ ਅਸੀਂ ਉਹਦੇ ਨੇ ਵੀ ਰਿਹਾ ਹੋਣੇ ਚਾਹੀਦੇ ਨੇ ਸਿੰਘ ਜਿਹੜੇ ਆ, ਇਹ ਜ਼ਰੂਰ ਹੋਣੇ ਚਾਹੀਦੇ ਆ।
ਠੀਕ ਹੈ। ਹੋਰ ਵੀ ਕੋਈ ਮੁੱਦੇ ਰੱਖੋਗੇ ਸਾਹਮਣੇ?
ਹੋਰ ਮੁੱਦੇ ਸਾਡੇ ਕੀ ਇਹੋ ਹੀ ਆ ਵੀ ਜਿਹੜੇ ਤੁਹਾਨੂੰ ਦੱਸਦੇ ਆ।
ਹਾਂਜੀ ਹਾਂਜੀ, ਹਾਂ ਹਾਂਜੀ ਜੀ।
ਹਾਂ ਹਾਂ ਹਾਂ।
ਕੀ ਹੋਰ ਭਾਈ, ਕੀ ਨਾਂ ਆਪਣਾ, ਕੀ ਨਾਂ ਹੈ ਭਾਜੀ?
ਆਪਣਾ ਨਾਮ ਪ੍ਰਦੀਪ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇਸ ਚੌਪਾਲ 'ਚ ਖੜੇ ਹੋ, ਦੇਖ ਰਿਹਾ ਹੋ ਕਿ ਸਾਰੇ ਸਿਆਣੇ ਬੰਦੇ ਖੜੇ ਆ। ਮੈਂ ਜ਼ਿਆਦਾਤਰ ਦੇਖ ਰਿਹਾ ਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹੁੰਦੇ ਆ। ਹੋਰ ਵੀ ਕਈ ਮੁੱਦੇ ਨੇ, ਹੋਰ ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ?
ਇਹੋ ਬੰਦੀ ਸਿੰਘਾਂ ਦੀ ਰਿਹਾਈ ਗਿਣ ਲਓ, ਕਿਸਾਨੀ ਦਾ ਗਿਣ ਲਓ, ਜੋ ਵੀ ਹੋਰ ਮੁੱਦੇ, ਜਿੱਦਾਂ ਨੌਜਵਾਨ ਪੀੜ੍ਹੀ ਜਿਹੜੀ ਮੰਨ ਲਓ ਨਸ਼ਿਆਂ 'ਚ ਗਰਕ ਹੋ ਰਹੀ ਆ, ਬਾਹਰ ਜਾ ਰਹੀ ਆ, ਜੇ ਇੱਥੇ ਰੁਜ਼ਗਾਰ ਮਿਲੇ, ਨੌਕਰੀਆਂ ਮਿਲਣ ਸਰਕਾਰਾਂ ਵੱਲੋਂ ਤੇ ਬੱਚੇ ਨਾ ਬਾਹਰ ਭੇਜਣੇ ਪੈਣ। ਸਾਡੀ ਤੇ ਇਹੋ ਹੀ ਮੰਨ ਲਓ ਹੱਥ ਜੋੜ ਕੇ ਅਪੀਲ ਆ ਵੀ ਇੱਥੇ ਹੀ ਜਿਹੜੀ ਨੌਜਵਾਨ ਪੀੜ੍ਹੀ ਸਾਡੇ ਕੋਲ ਰਵੇ, ਇੱਥੇ ਸਾਡੀ ਜੀ ਮੰਨ ਲਓ ਵਿਚਰੇ, ਇਹੋ ਹੀ ਮੰਨ ਲਓ।
ਪਰ ਹੁਣ ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਆ, ਇੱਕ ਪਾਸੇ ਕੇਂਦਰ ਦੀ ਸਰਕਾਰ, ਪਹਿਲਾਂ ਮੋਦੀ ਦੀ ਸਰਕਾਰ ਰਹਿ ਚੁੱਕੀ ਆ, ਹੁਣ ਇੱਕ ਪਾਸੇ ਫਿਰ ਭਾਜਪਾ ਖੜੀ ਆ, ਮੋਦੀ ਸਰਕਾਰ ਖੜੀ ਆ, ਦੂਜੇ ਪਾਸੇ ਜਿਹੜਾ ਇੰਡੀਆ ਗੱਠਜੋੜ ਦੀ ਸਰਕਾਰ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਇਕੱਠਿਆਂ ਕਰਕੇ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਪਾਰਟੀ ਬਣਾਈ ਜਾ ਰਹੀ ਹੈ ਇੰਡੀਆ ਗੱਠਜੋੜ, ਕਿ ਉਸ ਮੋਦੀ ਦੀ ਸਰਕਾਰ ਨੂੰ ਚੇਂਜ ਕਰਨ ਲਈ ਕੀ ਲੱਗਦਾ ਕਿ ਵਧੀਆ ਕੰਮ ਹੋ ਸਕਦੇ ਨੇ ਜੇ ਕੋਈ ਚੇਂਜਿੰਗ ਹੁੰਦੀ ਹੈ ਤੇ?
ਵਧੀਆ ਜੀ, ਜੇ ਤਾਂ ਸਰਕਾਰਾਂ ਕਰਨਗੀਆਂ ਤਾਂ ਫੇਰ ਹੀ ਵਧੀਆ ਹੋਣਗੇ, ਜੇ ਸਰਕਾਰਾਂ ਹੀ ਨਾ ਵਧੀਆ ਕਰਨਗੀਆਂ ਤੇ ਵਧੀਆ ਫਿਰ ਮੰਨ ਲਓ ਕਿੱਥੋਂ ਹੋਣਗੇ? ਕਰਨੇ ਤਾਂ ਸਰਕਾਰਾਂ ਨੇ ਹੀ ਆ। ਮੰਨ ਲਓ ਜੇ ਆਪਣੇ ਭੈਣ ਭਰਾ ਵੋਟਾਂ ਪਾ ਕੇ, ਵੋਟ ਦੇ ਕੇ ਮੰਨ ਲਓ ਇਹਨਾਂ ਨੂੰ ਕਾਮਯਾਬ ਕਰਦੇ ਆ, ਕਰਨੇ ਤੇ ਇਹਨਾਂ ਮੰਤਰੀਆਂ ਨੇ ਹੀ ਆ, ਮੰਤਰੀਆਂ ਦੀ ਮੰਨ ਲਓ ਹੱਥ ਵਾਸੇ ਸਭ ਕੁਝ।
ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ, ਲੰਮਾ ਸਮਾਂ ਭਾਜਪਾ ਦਾ ਰਾਜ ਰਿਹਾ ਆ, ਤਕਰੀਬਨ ਦੂਜੀ ਟਰਮ ਤੋਂ ਤੀਜੀ ਟਰਮ ਸ਼ੁਰੂ ਹੋਣ ਜਾ ਰਹੀ ਆ, ਜਿਸ ਵਿੱਚ ਇਲੈਕਸ਼ਨਸ ਹੋ ਰਹੀਆਂ ਨੇ। ਦੋ ਟਰਮਾਂ ਦੇ ਵਿੱਚ 370 ਧਾਰਾ ਖਤਮ ਕੀਤੀ ਆ ਉਹਨਾਂ ਨੇ। ਜੇ ਰਿੰਗ ਰੋਡਾਂ ਦੀ ਗੱਲ ਕਰੋ ਤੇ ਰੋਡਾਂ ਦਾ ਜਾਲ ਵਿਛਾਤਾ ਪੂਰੇ ਪੰਜਾਬ 'ਚ। ਕੀ ਲੱਗਦਾ ਕਿ ਭਾਜਪਾ ਨੇ ਕੰਮ ਵੀ ਵਧੀਆ ਕੀਤੇ ਸੀ ਕਿ ਨਹੀਂ?
ਕੰਮ ਚਲੋ ਜਿਹੜੇ ਕੀਤੇ ਉਹ ਵੀ ਠੀਕ ਕੀਤੇ, ਜਿਹੜੇ ਗਲਤ ਕੀਤੇ ਉਹ ਵੀ ਮੰਨ ਲਓ ਸਾਹਮਣੇ ਹੀ ਆ, ਉਹ ਵੀ ਦੁਨੀਆ ਦੇ ਵਿੱਚ ਪਤਾ ਹੀ ਹੈ ਵੀ ਜਿਹੜੇ ਗਲਤ ਕੀਤੇ ਆ। ਜਿੱਦਾਂ ਮੰਨ ਲਓ
ਕਿਹੜੇ ਕੰਮ ਨੂੰ ਕਹੋਗੇ, ਕੰਮ ਨੂੰ ਤੁਸੀਂ ਦੱਸੋ।
ਇਹੋ ਜਿੱਦਾਂ।
ਜਿਵੇਂ ਹੁਣ ਗੁਜਰਾਤ ਦੇ ਵਿੱਚ ਹੀ ਆ ਪੋਰਟ ਆ, ਪੋਰਟ ਦੇ ਵਿੱਚ ਹੁਣ ਇੰਨਾ ਹੈਰੋਇਨ ਫੜੀ ਗਈ ਆ, ਟੰਨਾਂ ਦੇ ਟੰਨ ਫੜੀ ਗਈ ਆ, ਤੇ ਜਿਹਦਾ ਕਿਸੇ ਵੀ ਨਿਊਜ਼ ਚੈਨਲ ਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਜਾ ਰਿਹਾ। ਹੋਰ ਜੇ ਕਿਸੇ ਬੰਦੇ ਦੇ ਕੋਲੋਂ 2 ਗ੍ਰਾਮ ਵੀ ਫੜੀ ਜਾਂਦੀ ਹੈ ਨਾ, ਤੇ ਉਹਦਾ ਐਡਾ ਤਗੜਾ ਇਸ਼ੂ ਬਣ ਜਾਂਦਾ ਕਿ ਪਤਾ ਨਹੀਂ ਕੀ ਵੱਡਾ ਇਹਨੇ ਕਿੱਡਾ ਵੱਡਾ ਗੁਨਾਹ ਕਰ ਲਿਆ ਵਾ। ਹੁਣ ਪੋਰਟ ਜਿਹੜਾ ਹੈਗਾ ਗੁਜਰਾਤ ਦੇ ਵਿੱਚ ਪੋਰਟ, ਉੱਥੇ ਇੰਨਾ ਫੜਿਆ ਗਿਆ, ਹੋਰ ਕਈ ਜਗ੍ਹਾ ਫੜੀ ਜਾ ਰਹੀ ਆ, ਕਿਸੇ ਦਾ ਕੋਈ ਮਤਲਬ ਨਹੀਂ ਕੀਤਾ ਜਾ ਰਿਹਾ। ਫਿਰ ਇਹਨਾਂ ਦੀ ਕਰਨੀ ਤੇ ਕਰਨੀ ਵਿੱਚ ਕਥਨੀ ਦੇ ਵਿੱਚ ਫਰਕ ਬੜਾ ਵਾ। ਹੁਣ ਕਰਨੀ ਆ ਕਿ ਇਹ ਕਹਿੰਦੇ ਕਿ ਸਭ ਕਾ ਸਾਥ ਸਭ ਕਾ ਵਿਕਾਸ, ਜਦ ਕਿ ਚੱਲਦੇ ਉਲਟਿਆ। ਹੁਣ ਮੇਨ ਵੇਖਿਆ ਜਾਵੇ ਤਾਂ ਆਪਣੀ ਜਿਹੜੀ ਹੈਗੀ ਆ ਸੰਵਿਧਾਨ ਆ, ਇਹ ਹੁਣ ਇਸ ਚੱਕਰ ਦੇ ਵਿੱਚ ਆ ਕਿ ਸੰਵਿਧਾਨ ਨੂੰ ਹੀ ਖਤਮ ਕੀਤਾ ਜਾਵੇ ਤੇ ਨਵਾਂ ਸੰਵਿਧਾਨ ਜਿਹੜਾ ਮੰਨੂ ਸੰਵਿਧਾਨ ਹੈ ਉਸ ਨੂੰ ਲਾਗੂ ਕੀਤਾ ਜਾਵੇ। ਤੇ ਜੇ ਇਸ ਵਾਰ ਵੀ ਭਾਜਪਾ ਆ ਜਾਂਦੀ ਆ ਤੇ ਇਸ ਦਾ ਪੂਰੇ ਪੰਜਾਬ ਨੂੰ ਨਹੀਂ ਜਾਂ ਕਿਸੇ ਰਾਜਸਥਾਨ ਜਾਂ ਕੋਈ ਯੂਪੀ ਬਿਹਾਰ ਇਹ ਨਹੀਂ, ਪੂਰੇ ਹੀ ਭਾਰਤ ਨੂੰ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪਵੇਗਾ। ਕਿਉਂਕਿ ਜੇ ਇਹ ਆ ਗਏ, ਇਹਨਾਂ ਨੇ ਸੰਵਿਧਾਨ ਆਉਂਦਿਆਂ ਚੇਂਜ ਕਰ ਦੇਣਾ, ਚੇਂਜ ਕਰਕੇ ਮੰਨੂ ਜਿਹੜਾ ਸੰਵਿਧਾਨ ਹੈ ਉਹ ਚਾਲੂ ਕਰ ਦੇਣਾ, ਫਿਰ ਇਹਨੇ ਵਰਨ ਦੇ ਵਿੱਚ ਵੰਡ ਕਰ ਦੇਣੀ ਆ। ਉਸ ਦੇ ਨਾਲ ਇਹ ਹੁਣ ਚੱਲ ਰਿਹਾ ਅਗਲੇ ਪਾਸੇ ਕਿ ਜਿਹੜੇ ਬ੍ਰਾਹਮਣ ਆ ਜਾਂ ਕਸ਼ਤਰੀਆ, ਇਹੋ ਸਿਰਫ ਵੋਟ ਕਰ ਸਕਦੇ ਆ, ਭਾਰਤ ਦੇ ਵਿੱਚ ਕਰ ਸਕਣਗੇ, ਉਹ ਤੋਂ ਬਗੈਰ ਬਾਕੀ ਕਿਸੇ ਨੂੰ ਵੋਟ ਪਾਉਣ ਦਾ ਕੋਈ ਅਧਿਕਾਰ ਨਹੀਂ ਹੋਏਗਾ। ਤੇ ਜੇ ਬ੍ਰਾਹਮਣ ਕੋਈ ਵੀ ਕਰਦਾ ਵਾ ਅਪਰਾਧ ਕਰਦਾ, ਉਹਨੂੰ ਕੋਈ ਸਜ਼ਾ ਨਹੀਂ ਗੀ। ਜੇ ਕਸ਼ਤਰੀਆ ਕਰਦਾ ਤੇ ਉਹਨੂੰ ਥੋੜ੍ਹੀ ਜਿਹੀ ਸਜ਼ਾ ਦਿੱਤੀ ਜਾਏ, ਬਾਕੀ ਕੋਈ ਥੋੜ੍ਹਾ ਬਹੁਤ ਵੀ ਚੋਰੀ ਵੀ ਕਰ ਦਿੰਦਾ ਉਹਨੂੰ ਬਹੁਤ ਵੱਡੀ ਸਜ਼ਾ ਦਿੱਤੀ ਜਾਏਗੀ। ਮੈਂ ਕੰਮ ਹੁਣ ਜਿਹੜਾ ਬੀਜੇਪੀ ਆ, ਇਹਨਾਂ ਨੇ ਉਦਯੋਗ ਜਿਹੜੇ ਹੈਗੇ ਆ ਅਡਾਣੀ ਬਡਾਣੀ, ਇਹਨਾਂ ਨਾਲ ਮਤਲਬ ਕਿ ਵਧਾ ਕੀਤਾ ਵਾ, ਇਹਨਾਂ ਨੂੰ ਚੜਾਇਆ ਵਾ, ਇਹਨਾਂ ਦੀ ਆਮਦਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਚੁੱਕਾ ਵਾ। ਹੁਣ ਜਿੰਨੇ ਵੀ ਏਅਰਪੋਰਟ ਆ, ਟ੍ਰੇਨਾਂ ਵਾ, ਜਹਾਜ਼ ਆ, ਪਰ ਬਿਜਲੀ ਆ, ਇਹ ਸਾਰੇ ਵਿਕਰੀ ਕਰ ਦਿੱਤੇ ਇਹਨਾਂ ਨੇ ਅਡਾਨੀ ਦੇ ਕੋਲ। ਤੇ ਇਸ ਕਰਕੇ ਭਾਰਤ ਨੂੰ ਬਹੁਤ ਵੱਡਾ ਨੁਕਸਾਨ ਕੀਤਾ ਜਾ। ਹੁਣ ਜਿਹੜੇ ਕਾਂਗਰਸ ਨੇ 70 ਸਾਲ ਦੇ ਵਿੱਚ ਬਣਾਏ ਸੀ, ਜਿਹੜੇ ਬਿਜਲੀ ਘਰ ਬਣਾਏ ਸੀ ਜਾਂ ਪੋਰਟ ਬਣਾਏ ਜਾਂ ਏਅਰ ਇੰਡੀਆ ਲਾਈਨ ਬਣਾਏ ਸੀ ਜਾਂ LIC ਸੀ, SBI ਸੀ, ਇਹਨਾਂ ਸਾਰਿਆਂ ਨੂੰ ਵਿਕਰੀ ਕਰਨ ਦਾ ਮਤਲਬ ਕਿ ਪ੍ਰੋਸੀਜਰ ਚੱਲ ਰਿਹਾ ਵਾ। ਤੇ ਇਸ ਨੂੰ ਰੋਕਣ ਵਾਸਤੇ ਸਾਨੂੰ ਇੰਡੀਆ ਦਾ ਜਿਹੜਾ ਗੰਢ ਜੋੜ ਬਣਿਆ ਵਾ ਉਹਨੂੰ ਮਜ਼ਬੂਤ ਕਰਨਾ ਪਊਗਾ ਤੇ ਇਹਨੂੰ ਹਰਾਉਣਾ ਪਊਗਾ, ਤੇ ਫਿਰ ਹੀ ਸਾਡਾ ਭਾਰਤ ਜਿਹੜਾ ਬਚ ਸਕਦਾ ਵਾ।
ਠੀਕ ਹੈ। ਹਾਂਜੀ ਬਾਬੂ ਜੀ, ਕੀ ਨਾਂ ਕੀ ਤੁਹਾਡਾ ਜੀ?
ਦਰਸ਼ਨ ਸਿੰਘ।
ਹਾਂਜੀ, ਤੁਸੀਂ ਵੀ ਖੜੇ ਹੋ, ਹਰ ਵਾਰੀ ਵੋਟ ਪਾਉਂਦੇ ਹੋ, ਇਸ ਵਾਰ ਕਿਹੜੇ ਮੁੱਦੇ ਰੱਖੇ ਆ ਵੋਟ ਪਾਉਣ ਲਈ?
ਸਾਡੇ ਦੇ ਮੁੱਦੇ ਇਹ ਹੈਗੇ ਆ ਵੀ ਅਸੀਂ ਧਾਰੀਵਾਲ ਨੇ ਸਾਡਾ ਛੱਪੜ ਸ਼ੁਰੂ ਕੀਤਾ, ਉਹ ਬਣਾਉਣ ਡਿਆ, ਪੰਚਾਇਤ ਘਰ ਬਣਾਉਣ ਡਿਆ, ਤੇ ਸਾਨੂੰ ਧਾਰੀਵਾਲ ਦਾ ਕੰਮ ਬਹੁਤ ਚੰਗਾ ਲੱਗਦਾ।
ਠੀਕ ਹੈ, ਫਿਰ ਹੁਣ ਇਸ ਵਾਰ ਕਿਹਨੂੰ ਵੋਟ ਪਾਉਣ ਜਾ ਰਹੇ ਹੋ? ਕਿਉਂਕਿ
ਧਾਰੀਵਾਲ।
ਧਾਰੀਵਾਲ ਨੂੰ।
ਠੀਕ ਹੈ। ਲਗਾਤਾਰ ਨਾਲ ਨੌਜਵਾਨ ਵੀ ਵੀਰ ਜੀ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੋਟ ਪਹਿਲਾਂ ਵੀ ਪਾਉਂਦੇ ਕਿ ਪਹਿਲੀ ਵਾਰੀ ਪਾ ਰਹੇ ਹੋ?
ਨਹੀਂ, ਪਹਿਲਾਂ ਵੀ ਪਾਈ ਹੈ।
ਅੱਛਾ, ਫਿਰ ਇਸ ਵਾਰ ਕਿਹੜੇ ਮੁੱਦੇ ਰੱਖੇ ਜਾਣਗੇ? ਕਿਉਂਕਿ ਇਸ ਵਾਰ ਤਿਕੋਣਾ ਮੁਕਾਬਲਾ ਜਿਸ ਤਰੀਕੇ ਨਾਲ ਚੱਲ ਰਿਹਾ, ਕਿਉਂਕਿ ਪਹਿਲਾਂ ਤਾਂ ਹੁੰਦੀਆਂ ਸੀ ਦੋ ਪਾਰਟੀਆਂ ਹੀ ਲੜਦੀਆਂ ਸੀ, ਇੱਕ ਪਾਸੇ ਕਾਂਗਰਸ ਹੋ ਜਾਂਦੀ ਸੀ, ਇੱਕ ਪਾਸੇ ਭਾਜਪਾ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਸੀ, ਪਰ ਇਸ ਵਾਰ ਇਹ ਤਿਕੋਣਾ ਮੁਕਾਬਲਾ ਚੱਲ ਰਿਹਾ, ਚਾਰੇ ਪਾਸੇ ਪਾਰਟੀਆਂ ਵੱਖਰੀ ਵੱਖਰੀਆਂ ਸਾਹਮਣੇ ਹੋ ਕੇ ਆ ਰਹੀਆਂ ਨੇ। ਇਸ ਵਾਰ ਫਿਰ ਕਿਹੜੇ ਮੁੱਦੇ ਰੱਖੇ ਜਾਣਗੇ, ਕਿਹੜੇ ਕੰਮ ਵੇਖ ਕੇ ਵੋਟ ਪਾਈ ਜਾਊਗੀ?
ਵੋਟ ਸਾਡੀ ਤਾਂ bhagwantmaan ਨੂੰ ਵੀ ਅਪੀਲ ਆ ਕਿ ਚਲੋ ਅਸੀਂ ਪਹਿਲਾਂ ਵੀ ਬਦਲਾਅ ਲਿਆਂਦਾ ਸੀਗਾ, ਤੇ ਪਰ ਇਹਨਾਂ ਨੇ ਹੁਣ ਜਿਹੜੇ ਇੱਕ ਦੋ ਕੰਮ ਇਹਨਾਂ ਨੇ ਗਲਤ ਕਰਤੇ ਕਿ ਇੱਕ ਜਿਹੜਾ ਸਾਡੇ ਨੌਜਵਾਨਾਂ ਤੇ ਐਨਐਸ ਲਾ ਕੇ ਉਧਰ ਭੇਜਤਾ ਆ, ਉਹ ਨਹੀਂ ਇਹਨਾਂ ਨੂੰ ਚਾਹੀਦਾ। ਤੇ ਹੁਣ ਸਾਡੀ ਇਹੋ ਰਿਕੁਐਸਟ ਆ ਕਿ ਇਦਾਂ ਦੇ ਕੰਮ ਅੱਗੇ ਤੋਂ ਨਾ ਕੀਤੇ ਜਾਣ। ਤੇ ਮਤਲਬ ਕਿ ਬੀਜੇਪੀ ਨੇ ਜੋ ਗਲਤ ਕੰਮ ਕੀਤੇ ਆ ਸਾਡੇ ਕਿਸਾਨਾਂ ਦੇ ਨਾਲ ਕੀਤੇ ਆ, ਪਹਿਲਾਂ ਉਹਨਾਂ ਬੰਦੀ ਸਿੰਘਾਂ ਨਾਲ ਕੀਤੇ ਸੀਗੇ, ਪਰ bhagwantmaan ਸਾਹਿਬ ਨੇ ਵੀ ਉਹ ਕੰਮ ਹੀ ਕਰਤੇ ਜੋ ਸੈਂਟਰ ਨੇ ਕੀਤੇ, ਤੇ ਉਹ ਇਹਨਾਂ ਨੂੰ ਨਹੀਂ ਕਰਨੇ ਚਾਹੀਦੇ। ਤੇ ਸਾਡੀ ਉਹ ਅਪੀਲ ਆ ਤੁਹਾਡੀ ਹਲਕੇ ਸਾਹਿਬ ਵੀ ਅਸੀਂ ਤੁਹਾਨੂੰ ਵੋਟ ਪਾਵਾਂਗੇ, ਵੀ ਅੱਗੇ ਤੋਂ ਹੀ ਜਿਤਾਉਂਦੇ ਰਵਾਂਗੇ, ਪਰ ਉਹਨਾਂ ਨੀਤੀਆਂ ਦੇ ਨਾਲ ਤੁਰਿਓ ਤੁਸੀਂ ਜਿੱਤੇ ਉਹ ਪਹਿਲਾਂ ਤੁਰੇ ਸੀ, ਅਕਾਲੀ ਤੁਰੇ ਸੀ ਜਾਂ ਕਾਂਗਰਸੀ ਤੁਰੇ ਸੀ।
ਪਰ ਹੋਰ ਵੀ ਕੋਈ ਮੁੱਦੇ ਰੱਖੇ ਜਾਣਗੇ? ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੀ ਮੈਂ ਗੱਲ ਕੀਤੀ ਕਿ ਜੇ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਨੇ ਵੱਡਾ ਵਿਕਾਸ ਕੀਤਾ, 370 ਧਾਰਾ ਖਤਮ ਕੀਤੀ। ਜੇ ਪੰਜਾਬ ਦੇ ਅੰਦਰ ਗੱਲ ਕਰੀਏ ਤਾਂ ਰਿੰਗ ਰੋਡ ਬਣ ਰਹੇ ਨੇ, ਸੜਕਾਂ ਦਾ ਜਾਲ ਵਿਛਾ ਦਿੱਤਾ।
ਹਾਂਜੀ ਹਾਂਜੀ।
ਕੀ ਲੱਗਦਾ ਕਿ ਉਹ ਵੀ ਵੋਟ ਦੀ ਹੱਕਦਾਰ?
ਵੋਟ ਦੀ ਹੱਕਦਾਰ ਹੈਗੀ ਸੀਗੀ, ਪਰ ਜੇ ਸਾਡੇ ਕਿਸਾਨਾਂ ਨਾਲ ਆਹ ਕੰਮ ਨਾ ਕਰਦੇ, ਕਿਉਂਕਿ ਅਸੀਂ ਉਦੋਂ ਠੰਡ ਦੇ ਵਿੱਚ ਵੀ ਇੰਨਾ ਉੱਥੇ ਜਾ ਕੇ ਮਤਲਬ ਬੁਰੇ ਹਾਲ ਰਹੇ ਆ, ਸਾਡੇ ਕਿੰਨੇ ਕਿਸਾਨ ਸ਼ਹੀਦ ਹੋ ਗਏ ਆ, ਉਹਨਾਂ ਦਾ ਕੋਈ ਵੀ ਕਿਸੇ ਨੂੰ, ਸਾਡੇ ਕਿੰਨੇ tractor ਉੱਥੇ ਜਦੋਂ ਦਿੱਲੀ ਗਏ ਸੀਗੇ ਉਹ ਮਿੱਟੀ ਹੋ ਗਏ ਆ, ਕਿਸੇ ਨੇ ਕੁਛ ਉਹਨਾਂ ਬਾਰੇ ਪੜਤਾਲ ਹੀ ਨਹੀਂ ਕੀਤੀ। ਤੇ ਸਾਨੂੰ ਅਸੀਂ ਚਲੋ ਮੋਦੀ ਸਾਡਾ ਕੋਈ ਦੁਸ਼ਮਣ ਨਹੀਂ ਆ, ਪਰ ਇਹਨੇ ਸਾਡੇ ਨਾਲ ਦੁਸ਼ਮਣੀ ਪਾਈ ਆ, ਤੇ ਅਸੀਂ ਹੁਣ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਬਿਲਕੁਲ ਨਹੀਂ ਵੜਨ ਦੇਣਾ ਅਸੀਂ ਬੀਜੇਪੀ ਵਾਲਿਆਂ ਨੂੰ।
ਠੀਕ ਹੈ।
ਹਾਂਜੀ।
ਲਗਾਤਾਰ ਤੁਹਾਨੂੰ ਇਸ ਚੌਪਾਲ 'ਚ ਖੜੇ ਸੀ ਜਿੱਥੇ ਆਪਾਂ ਪਿੰਡ ਦੇ ਲੋਕਾਂ ਨਾਲ ਗੱਲ ਕਰ ਰਹੇ ਸੀ, ਕਿਤੇ ਨਾ ਕਿਤੇ ਜਿਹੜੀ ਆ ਮੇਨ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾ ਰਹੀ ਹੈ, ਨਾਲ ਨਾਲ ਕਿਤੇ ਨਾ ਕਿਤੇ ਲੈ ਕੇ ਇੰਡੀਆ ਗੱਠਜੋੜ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਨਵੇਂ ਸਮੇਂ ਦੇ ਵਿੱਚ ਜਿਹੜੇ ਜੇ ਭਾਜਪਾ ਦੁਬਾਰਾ ਤੋਂ ਰਿਪੀਟ ਹੁੰਦੀ ਹੈ ਤਾਂ ਨਵੇਂ ਸੰਵਿਧਾਨ ਲਾਗੂ ਕਰੂਗੀ ਅਤੇ ਕਿਤੇ ਨਾ ਕਿਤੇ ਜਿਹੜਾ ਭਾਰਤ ਦਾ ਖਾਸਾ ਨੁਕਸਾਨ ਹੋਊਗਾ। ਉਸ ਚੀਜ਼ ਨੂੰ ਚੇਂਜ ਕਰਨ ਲਈ ਲੋਕ ਜਿਹੜੇ ਕਿਤੇ ਨਾ ਕਿਤੇ ਇੰਡੀਆ ਗੱਠਜੋੜ ਵੱਲ ਜਿਹੜਾ ਆਪਣਾ ਵੋਟ ਪਾਉਣ ਨੂੰ ਤਿਆਰ ਹੋਏ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ IndiaNews Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।